ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਫਿਰ ਰੂਬਰੂ ਹੋਏ ਹਾਂ ਇੱਕ ਹੋਰ ਨਵੇਂ ਦਰਖਤ ਦੇ ਨਾਲ। ਸਾਡੇ ਪਿੰਡ ਦੇ ਮੁੰਡੇ ਦੇਖ ਲਓ ਜਿਉਂ ਟਾਹਲੀ ਦੇ ਪਾਵੇ, ਬਈ ਦੂਧੀਆ ਕਾਸ਼ਨੀ ਬੰਨ੍ਹਦੇ ਚਾਦਰੇ, ਪਿੰਜਣੀ ਨਾਲ ਸੁਹਾਵੇ, ਭੰਗੜਾ ਪਾਉਂਦੇ ਮੁੰਡਿਆਂ ਦੀ ਸਿਫਤ ਕਰੀ ਨਾ ਜਾਵੇ, ਭੰਗੜਾ ਪਾਉਂਦੇ ਮੁੰਡਿਆਂ ਦੀ ਸਿਫਤ ਕਰੀ ਨਾ ਜਾਵੇ। ਜੀ ਹਾਂ, ਇਸ ਵਿੱਚ ਕਿਸ ਦਾ ਜ਼ਿਕਰ ਆਇਆ ਹੈ? ਟਾਹਲੀ ਦਾ। ਅੱਜ ਆਪਾਂ ਆਏ ਹਾਂ ਟਾਹਲੀ ਦੇ ਦਰਖਤ ਕੋਲੇ, ਠੀਕ ਹੈ ਜੀ। ਆ ਦੇਖੋ, ਇਸ ਦੇ ਪੱਤੇ ਇੱਕੋ ਜਿਹੇ ਹੁੰਦੇ ਨੇ ਸਾਰੇ ਇਸ ਦੇ ਪੱਤੇ। ਤੇ ਇਹ ਨਹਿਰਾਂ ਦੇ ਕੰਢਿਆਂ ਤੇ ਲੱਗਦਾ, ਜ਼ਿਆਦਾ ਦੇਖਣ ਨੂੰ ਮਿਲਦਾ। ਕਹਿੰਦੇ ਨੇ ਕੱਲੀ ਹੋਵੇ ਨਾ ਬਨਾਂ ਦੇ ਵਿੱਚ ਟਾਹਲੀ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਕੁਛ ਕੁ ਇਹਦੇ ਜਿਹੜੇ ਪੱਤੇ ਨੇ ਸੁੱਕੇ ਪਏ ਨੇ, ਟਾਹਣੀਆਂ ਮੌਸਮ ਦੀ ਵਜ੍ਹਾ ਕਰਕੇ, ਪਰ ਇਹ ਸਾਰੀਆਂ ਟਾਹਲੀਆਂ ਲੱਗੀਆਂ ਹੋਈਆਂ ਨੇ, ਮੈਂ ਤੁਹਾਨੂੰ ਦੂਰ ਤੱਕ ਦਿਖਾ ਸਕਦੀ ਹਾਂ। ਦੇਖੋ, ਝੁੰਡ ਦੇ ਵਿੱਚ ਹੀ ਲੱਗਦੀਆਂ ਨੇ ਤਕਰੀਬਨ। ਹਾਂਜੀ। ਸ਼ੀਸ਼ਮ ਟਾਹਲੀ ਸੀਹੋ ਕਹਿਣ ਫਲੀਦਾਰ ਪਰਿਵਾਰ, ਦਲਬਰਜੀਆ ਸ਼ੀਸ਼ੂ ਆਖਦੇ ਵਿਗਿਆਨੀ ਸੋਚ ਵਿਚਾਰ। ਲੰਮਾ ਚੌੜਾ ਕੱਦ ਹੈ ਪਤਝੜ ਇਹ ਰੁੱਖ, ਨਵੀਆਂ ਪੱਤੀਆਂ ਦੇਖ ਕੇ ਉਤਰੇ ਮਨ ਦੀ ਭੁੱਖ। ਸੱਕ ਇਸ ਦਾ ਉੱਤਰਦਾ ਫੱਟੀਆਂ ਲੰਬਾ ਕਾਰ, ਨਵੇਂ ਤੇ ਛੋਟੇ ਅੰਗ ਹੋਣ ਇਸ ਦੇ ਲੂਈਦਾਰ। ਚਿੱਟੇ ਫੁੱਲ ਨੇ ਸੀਹੋ ਦੇ ਮਾਰਨ ਪੀਲੀ ਭਾਂ, ਛੋਟੇ ਅਕਸ਼ੀ ਗੁੱਛਿਆਂ ਵਿੱਚ ਖਿੜ ਲੈਂਦੇ ਸਾਂ। ਲੰਮੀ ਡੰਡੀ ਫਲੀ ਦੀ, ਫਲੀ ਸਾਫ਼ ਹਮਵਾਰ, ਨੇਜ਼ਾਕਾਰ ਸਰੂਪ ਹੈ, ਬੀਜ ਨੇ ਦੋ ਤੋਂ ਚਾਰ। ਇਸ ਦੀ ਫਲੀ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਇਹ ਫਲੀ ਹੁੰਦੀ ਹੈ ਇਹਦੀ, ਠੀਕ ਹੈ ਜੀ। ਇਸ ਦਾ ਅਸਲੀ ਘਰ ਨੇ ਨਹਿਰਾਂ ਨਦੀਆਂ ਚੋਅ, ਭਾਵੇਂ ਨੀਲੇ ਪਰਬਤਾਂ ਤੇ ਵੀ ਜਾਂਦਾ ਹੋ। ਸੜਕਾਂ ਕੰਢੇ ਸੀਹੋ ਦੀ ਦੇਖਣ ਯੋਗ ਬਹਾਰ, ਗਰਮੀ ਮਾਰੇ ਯਾਤਰੀ ਲੈਣ ਦੁਪਹਿਰਾ ਗੁਜ਼ਾਰ। ਲੱਕੜ ਇਸ ਦੀ ਹੰਢਣਸਾਰ ਸਖਤ ਅਤੇ ਮਜ਼ਬੂਤ, ਇਸ ਦਾ ਕਰੇ ਮੁਕਾਬਲਾ ਨਾ ਬੇਰੀ ਨਾ ਤੂਤ। ਦਿਲੇ ਬਣਾਉਂਦੇ ਇਸ ਤੋਂ ਚੌਖਟੇ ਅਤੇ ਚੁਕਾਠ, ਥੰਮੀ ਇਸ ਦੀ ਇਸ ਤਰ੍ਹਾਂ ਜਿਉਂ ਲੋਹੇ ਦੀ ਲਾਠ।
ਲਾਲੀ ਬੜੀ ਕਮਾਲ ਦੀ ਜੇ ਕੋਈ ਪਾਵੇ ਮੁੱਲ, ਸਾਗਵਾਨ ਦੀ ਲੱਕੜ ਵੀ ਹੋਵੇ ਨਾ ਇਸ ਦੇ ਤੁੱਲ। ਕਿਉਂਕਿ ਟਾਹਲੀ ਦੇ ਪਾਵੇ ਜਿਹੜੇ ਹੈ ਵਰਤੇ ਜਾਂਦੇ ਨੇ, ਟਾਹਲੀ ਦਾ ਬਹੁਤ ਸਾਰਾ ਸਮਾਨ ਬਣਦਾ ਜਿਹੜਾ ਕਿ ਮਜ਼ਬੂਤ ਹੁੰਦਾ। ਪਾਵੇ, ਬਾਹੀਆਂ, ਸੇਰੂਏ ਅਤੇ ਸਾਜ਼ ਸੰਗੀਤ, ਸਲੀਪਰ ਅਤੇ ਕਮਾਣੀਆਂ ਬਣਨ ਇਸ ਦੇ ਮੀਤ। ਢੱਕਣ ਖੋਲ ਬਿਜਲੀ ਦੇ ਦਸਤੇ ਖਮਦਾਰ, ਅੱਡੀਆਂ ਬੂਟਾਂ ਜੁੱਤੀਆਂ ਚਾਹੇ ਉਸਾਰ। ਕੈਬਨਿਟ ਅਤੇ ਤਪਾਈਆਂ ਉੱਤੇ ਉੱਤਮ ਕੁਰਸੀ ਮੇਜ਼, ਖਰਾਦੀ ਕੰਮ ਉਕਾਰੀਆ ਤੋਂ ਨਾ ਕਰਨਾ ਪਰਹੇਜ਼। ਰੋਗਨ ਹੋਵੇ ਲਾਖ ਦਾ ਐਸਾ ਬਣੇ ਸਮਾਨ, ਪਤਲੀ ਪਰਤ ਸਕੀਆਂ ਹੋਰ ਖੇਡ ਸਮਾਨ। ਕੱਚਾ ਕੋਲਾ ਇਸਦਾ ਹੁੰਦਾ ਬਹੁਤ ਕਮਾਲ, ਕੋਹਲੂ ਪਹੀਏ ਤੋਪ ਦੇ ਬਣਦੇ ਟਾਹਲੀ ਨਾਲ। ਕਿੱਕਰ ਟਾਹਲੀ ਦੋਵੇਂ ਨੇ ਬੜੇ ਕੀਮਤੀ ਰੁੱਖ, ਜੜ੍ਹ ਵਿਚਲਾ ਬੈਕਟੀਰੀਆ ਲਾਹੇ ਧਰਤ ਦੀ ਭੁੱਖ। ਭੂਮੀ ਚਾਹੇ ਕਿਹੋ ਜਿਹੀ ਰੇਤਲੀ ਅਤੇ ਕਮਜ਼ੋਰ, ਨਾਈਟ੍ਰੋਜਨ ਬਣਾ ਦੇਵੇ ਲੋੜੇ ਦੀ ਪੁਰਜ਼ੋਰ। ਹੌਲੀ ਹੌਲੀ ਵਧੇ ਇਹ ਇਹੋ ਵੱਡਾ ਰੋਗ, ਪੈਂਤੀ ਚਾਲੀ ਸਾਲ ਦਾ ਹੋਵੇ ਵਰਤਣ ਯੋਗ। ਦੁੱਗਣੇ ਨਵੇਂ ਲਗਾ ਦਿਓ ਜਿੰਨੇ ਵੱਢੋ ਰੁੱਖ, ਤਦ ਹੀ ਮਾਣ ਸਕੇਗੀ ਅਗਲੀ ਪੀੜ੍ਹੀ ਸੁੱਖ। ਮੌਸਮ ਹੋਵੇ ਬਹਾਰ ਦਾ ਜਾਂ ਵਰਖਾ ਦੀ ਰੁੱਤ, ਟਾਹਲੀ ਬੀਜ ਨਾ ਬੀਜ ਨੂੰ ਲਾ ਦਿਓ, ਕਰੋ ਜ਼ਰਾ ਨਾ ਹੁੱਤ। ਇਸ ਨੂੰ ਲਾਵੋ ਸੜਕ 'ਤੇ ਨਾਲੇ ਵਿੱਚ ਸਕੂਲ, ਛਾਂ ਇਸ ਦੀ ਹੈ ਸੰਘਣੀ ਨਾ ਕੰਡਾ ਨਾ ਸੂਲ। ਜੀਵਨ ਢੰਗ ਪੰਜਾਬ ਦਾ ਜੁੜਿਆ ਸੰਗ ਮੀਤ, ਮੁੰਡੇ ਕੁੜੀਆਂ ਗਾਂਵਦੇ ਰਲ ਕੇ ਇਹਦੇ ਗੀਤ। ਸਭ ਪਿੰਡਾਂ ਦੀ ਦੱਖ ਹੈ ਬਣਦੀ ਰੁੱਖਾਂ ਨਾਲ, ਇਹ ਵਿਰਸਾ ਅਨਮੋਲ ਹੈ ਇਸ ਦੀ ਕਰੋ ਸੰਭਾਲ। ਰੁੱਖ ਦੇਸ਼ ਦਾ ਭਾਗ ਨੇ ਰੌਣਕ ਰੁੱਖਾਂ ਸੰਗ, ਰੁੱਖ ਜੋ ਵੱਢਦੇ ਜਾਓਗੇ ਭੱਜੂ ਇੱਕ ਦਿਨ ਭੰਗ। ਹਾਂਜੀ ਹਾਂਜੀ ਦੋਸਤੋ, ਇਹ ਕਵਿਤਾ ਸੀ ਅਤੇ ਇਹਦੀ ਸਾਰੀਆਂ ਜਿਹੜੀਆਂ ਗੱਲਾਂ ਨੇ ਤੁਹਾਨੂੰ ਸਮਝ ਆ ਗਈਆਂ ਹੋਣਗੀਆਂ। ਤਾਂ ਕਿਉਂਕਿ ਇਸ ਦਰਖਤ ਦੇ ਨਾ ਤਾਂ ਕੰਡੇ ਨੇ, ਨਾ ਹੀ ਕੋਈ ਵੀ ਚੀਜ਼ ਜਿਹੜੀ ਸਾਨੂੰ ਚੁਭਣ ਵਾਲੀ ਨਹੀਂ ਹੁੰਦੀ, ਸੰਘਣੀ ਇਹਦੀ ਛਾਂ ਹੁੰਦੀ ਹੈ। ਅਤੇ ਕੋਸ਼ਿਸ਼ ਕਰੀਏ ਅਸੀਂ ਵੀ ਜਿੱਥੇ ਕੋਈ ਖੁੱਲ੍ਹੀ ਜਗ੍ਹਾ ਹੈਗੀ ਉੱਥੇ ਟਾਹਲੀ ਲਗਾਈਏ, ਤਾਂ ਬੱਚਿਆਂ ਨੂੰ ਵੀ ਪ੍ਰੇਰਿਤ ਕਰੀਏ। ਜੇ ਤੁਹਾਨੂੰ ਇਹ ਮੇਰੀ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਅਤੇ ਜਿਹੜੇ ਦੋਸਤ ਇਹਦੇ ਨਾਲ ਨਵੇਂ ਜੁੜਦੇ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਇਹੋ ਜਿਹੀਆਂ ਜਿਹੜੀਆਂ ਵੀਡੀਓ ਆ ਅਸੀਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।